ਹਾਂਜੀ, ਕੀ ਹਾਲ ਚਾਲ ਹੈ? ਸਵਾਗਤ ਆ ਤੁਹਾਡਾ ਆਪਣੇ ਵਲੌਗ ਦੇ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਚਾਹ। ਆਜੋ ਜਿਹਨੇ ਪੀਣੀ ਆ। ਇਲਾਇਚੀਆਂ ਲੂਚੀਆਂ ਪਾ ਕੇ, ਲੌਂਗ ਪਾਏ ਆ, ਸੌਂਫ ਪਾਈ ਹੈ। ਘਰ ਦੇ ਗਏ ਅੱਜ ਬਾਹਰ, ਮੈਂ ਆਖਿਆ ਆਪਾਂ ਬਣਾ ਕੇ ਚਾਹ। ਬਜ਼ੁਰਗ ਕਹਿੰਦੇ ਸਾਨੂੰ ਚਾਹ ਬਣਾ ਕੇ ਪਿਆ। ਮੈਂ ਕਿਹਾ ਚੱਲ ਇੰਨੇ ਬਹਾਨੇ ਨਾਲ ਮੈਂ ਵੀ ਪੀ ਲੂੰਗਾ ਚਾਹ। ਤਾਂ ਵੈਸੇ ਘੱਟ ਹੀ ਪੀਦੀ ਆ, ਪਰ ਜਦੋਂ ਪੀਦੀ ਆ ਕਹਿੰਦੇ ਉਦੋਂ ਪੂਰੀ ਘੈਂਟ ਬਣਾ ਕੇ ਪੀਦੀ ਆ। ਇਲਾਇਚੀਆਂ ਪਾ ਲਈਏ ਆਪਾਂ ਦੋ। ਮੈਂ ਤੁਹਾਨੂੰ ਗੱਲ ਸੁਣਾਉਣਾ, ਮੈਂ ਨੈਸਲੇ 'ਚ ਲੱਗਿਆ ਹੁੰਦਾ ਸੀਗਾ, ਛੇ ਮਹੀਨੇ ਵਾਲੇ ਕੋਰਸ ਜਿਹੜੇ ਕਰਦੇ ਸੀ ਮੋਗੇ, ਨੈਸਲੇ ਡੈਰੀ ਆ ਆਪਣੇ ਤੋਂ, ਸਾਹੋ ਤੋਂ ਵੀ ਲੱਗੇ ਸੀ ਮੁੰਡੇ ਅਤੇ ਮੋਗੇ ਤੋਂ, ਕੋਕਰੀ ਤੋਂ, ਘੱਲਾਂ ਤੋਂ, ਮਨਸੂਰ ਵਾਲੇ ਤੋਂ ਮੁੰਡਾ ਸੀ ਗਿੱਲ, ਅਤੇ ਹੋਰ ਵੀ ਪਿੰਡਾਂ ਤੋਂ ਕਈ ਸੀਗੇ ਮੁੰਡੇ। ਨਹੀਂ ਉਹਨਾਂ ਦੇ ਕੰਟੈਕਟ ਕਈਆਂ ਦੇ ਹੈਗੇ ਆ ਅਤੇ ਕਈਆਂ ਦੇ ਕੰਟੈਕਟ ਵਿਚਾਰਿਆਂ ਦੇ ਗਵਾਚ ਗੂਚ ਗਏ ਪਹਿਲਾਂ, ਉਹਨਾਂ ਨਾਲ ਕੰਟੈਕਟ ਨਹੀਂ ਹੋਏ। ਬਹੁਤ ਯਾਰ ਦੋਸਤ ਸੀਗੇ। ਉੱਥੇ ਮੈਂ ਲਿਖਦਾ ਹੁੰਦਾ ਸੀ ਸ਼ੇਅਰ, ਬਾਥਰੂਮਾਂ ਦੇ ਵਿੱਚ ਲਿਖਦਾ ਹੁੰਦਾ ਸੀ ਬਰਾੜ saho wala। ਅਤੇ ਹੁਣ ਤਾਂ ਮੈਂ ਨਾਂ ਰਾਜ ਚਲੋ ਚੱਲਦਾ ਮੇਰਾ ਬਰਾੜ saho wala। ਉੱਥੇ ਕਹਿੰਦੇ ਬਰਾੜ saho wala ਕੌਣ ਆ ਯਾਰ, ਬਾਥਰੂਮਾਂ 'ਚ ਲਿਖਦਾ ਸ਼ੇਅਰ। ਅਤੇ ਉੱਥੇ ਮੈਂ ਲਿਖਿਆ ਸੀਗਾ, ਮੋਗੇ ਰਹਿੰਦੇ ਸੀ ਜਦੋਂ, ਪਿੰਡ ਦੀ ਯਾਦ ਆਉਂਦੀ ਸੀਗੀ, ਕਿਉਂਕਿ ਪਿੰਡ ਬਿਨਾਂ ਬੰਦੇ ਦਾ ਜੀਅ ਨਹੀਂ ਲੱਗਦਾ, ਬਾਹਰ ਰਹਿ ਕੇ ਪਤਾ ਲੱਗਦਾ ਵਾ। ਉਦੋਂ ਮੈਂ ਲਿਖਿਆ ਸੀਗਾ, ਹੋਟਲਾਂ ਦੀ ਚਾਹ ਪੀ ਕੇ ਆਉਂਦਾ ਨਾ ਸਵਾਦ, ਨਸ਼ਾ ਘਰ ਵਾਲੀ ਚਾਹ ਦਾ ਸਮੈਕ ਵਰਗਾ, ਉਹ ਵੀ ਮਾਂ ਦੇ ਪੁੱਤ ਛੱਡ ਕੇ ਪੰਜਾਬ ਜਿਹੜੇ ਜਾਂਦੇ, ਸਾਨੂੰ ਮੋਗਾ ਹੀ, ਸਾਨੂੰ ਲੱਗਦਾ ਏ ਮੋਗਾ ਹੀ ਵਲੈਤ ਵਰਗਾ, ਸਾਨੂੰ ਲੱਗਦਾ ਏ ਮੋਗਾ ਹੀ ਵਲੈਤ ਵਰਗਾ। ਅਤੇ ਹੁਣ ਫਿਰ ਘਰ ਦੀ ਚਾਹ ਜਿਹੜੀ ਹੁੰਦੀ ਹੈ, ਘਰ ਦੀ ਚਾਹ ਹੀ ਹੁੰਦੀ ਹੈ ਬਈ, ਉਹ ਵੀ ਗੁੜ ਗੁੜ ਦੀ ਬਣਾਵਾਂਗੇ ਆਪਾਂ ਚਾਹ, ਇਹ ਤਾਂ ਖੰਡ ਦੀ ਆ। ਅਤੇ ਦੁੱਧ ਵੀ ਆਪਣੇ ਘਰ ਦਾ ਹੀ ਆ ਸੁੱਖ ਨਾਲ। ਅਤੇ ਗੁੜ ਪਾਵਾਂਗੇ ਆਪਾਂ, ਗੁੜ ਪਾਵਾਂਗੇ ਠਹਿਰ ਕੇ। ਅਤੇ ਖੇਤ ਵੀ ਆਪਾਂ, ਖੇਤ ਵੀ ਚੁੱਲ੍ਹਾ ਬਣਾਵਾਂਗੇ। ਥੋੜ੍ਹੀ ਜਿਹੀ ਉੱਬਲ ਲੈਣ ਦੇ ਵਿੱਚ। ਚਾਹ ਤਾਂ ਪਾਈ ਨਹੀਂ, ਚਾਹ ਪਾਉਣੀ ਭੁੱਲ ਗਿਆ ਯਾਰ, ਚਾਹ ਵੀ ਪਾਉਣੇ ਆ, ਕਿੱਥੇ ਚਾਹ? ਖੇਤ ਵੀ ਬਣਾਵਾਂਗੇ ਚੁੱਲ੍ਹਾ ਚੱਲ੍ਹਾ, ਉੱਥੇ ਵੀ ਬਣਾਇਆ ਕਰਾਂਗੇ ਆਪਾਂ ਚਾਹ। ਯਾਰ ਦੋਸਤ ਆਇਆ ਕਰਨਗੇ, ਵੀਡੀਓ ਵੂਡੀਓ ਸ਼ੂਟ ਕਰਿਆ ਕਰਾਂਗੇ ਅਤੇ ਉੱਥੇ ਵੀ ਆਪਾਂ ਬਣਾਵਾਂਗੇ। ਉਹ ਹੱਥ ਮੂਹਰੇ ਆ ਗਿਆ ਸੀਗਾ, ਸੌਰੀ ਯਾਰ, ਕਿਉਂਕਿ ਮੋਬਾਇਲ ਤਾਂ ਵਧੀਆ ਸੀਗਾ, ਥੋੜ੍ਹਾ ਜਿਹਾ ਨਾ ਇਹ ਸਕਰੀਨ ਟੁੱਟ ਗਈ ਸੀਗੀ, ਉਹ ਬਠਿੰਡੋਂ ਕਰਾਇਆ ਸੀ ਮੈਂ ਲੋਟ, ਅਤੇ ਉਹਨੇ ਚੱਜ ਨਾਲ ਨਹੀਂ ਲੋਟ ਕੀਤਾ ਕੰਜਰ ਦੇ ਨੇ, ਮੂਹਰੇ ਨਾ ਕੈਮਰਾ ਜਿਹਾ ਨਹੀਂ ਸਾਫ਼ ਕੀਤਾ, ਤਾਂ ਕਰਕੇ ਦਾਗ ਜਿਹੇ ਆਉਂਦੇ ਹੋਣਗੇ। ਕੋਈ ਨਾ ਵੀਰੇ, ਜਦੋਂ ਕਮਾਈ ਆਉਣ ਲੱਗ ਗਈ ਆਪਾਂ ਨੂੰ ਫੇਸਬੁੱਕ ਤੋਂ, YouTube ਤੋਂ, ਉਦੋਂ ਫਿਰ ਆਪਾਂ ਮੋਬਾਇਲ ਵਧੀਆ ਜਿਹਾ ਲੈ ਲਾਂਗੇ ਅਤੇ ਵਧੀਆ ਮਟੀਰੀਅਲ ਲੈ ਲਾਂਗੇ ਅਤੇ ਵੀਡੀਓ ਵੀ ਵਧੀਆ ਬਣਾਇਆ ਕਰਾਂਗੇ। ਉਹ ਚਾਹ ਯਾਰ ਜ਼ਿਆਦਾ ਪੈ ਗਈ ਹੈਂ, ਦਿਖਾਉਣਾ ਤੁਹਾਨੂੰ ਬਜ਼ੁਰਗ।
ਉਬਾਲੇ ਮਾਰਦੀ ਚਾਹ। ਤੇ ਹੁਣ ਦੁੱਧ ਜਿਹੜਾ ਪਾਵਾਂਗੇ ਆਪਾਂ ਟਕਾ ਕੇ ਪੂਰਾ ਵਧੀਆ ਐਨ ਰੰਗ ਬਣਾਵਾਂਗੇ ਚਾਹ ਦਾ ਰੰਗ। ਲੈ ਵੀ ਦੁੱਧ ਆਪਾਂ ਪਾਵਾਂਗੇ ਲੋੜ ਮੁਤਾਬਕ। ਕਿਹਨੇ ਕਿਹਨੇ ਬਣਾਈ ਹੈ ਫਿਰ ਚਾਹ ਬਈ ਦੱਸਿਓ ਕਮੈਂਟ ਕਰਕੇ, ਕਮੈਂਟ ਕਰ ਦਿਆ ਕਰੋ ਯਾਰ। ਹੈਂ, ਸੌਰਵ ਜੋਸ਼ੀ ਨੂੰ ਕਮੈਂਟ ਕਰੀ ਜਾਂਦੇ ਰਹਿੰਦੇ, ਜਿਹੜਾ ਯੂਟਿਊਬਰ ਆ ਉਹ ਵੀ ਐਂ ਹੀ ਬਣਾਉਂਦਾ ਹੁੰਦਾ ਵਾ, ਕਿਤੇ ਆਹ ਦਿਖਾਤਾ ਕਿਤੇ ਉਹ ਦਿਖਾਤਾ। ਐਂ ਵੀ ਆਪਾਂ ਮੈਨੂੰ ਹੁਣ ਕਈ ਕਹਿੰਦੇ ਹਿੰਦੀ ਬੁਲਾਇਆ ਕਰ, ਮੈਂ ਕਿਹਾ ਯਾਰ ਹਿੰਦੀ ਤਾਂ ਚਲੋ ਭਾਸ਼ਾ ਤਾਂ ਸਾਰਿਆਂ ਆਪਣੀ ਆ, ਆਪਣੀ ਮਾਂ ਭਾਸ਼ਾ ਜਿਹੜੀ ਉਹ ਤਾਂ ਆਪਾਂ ਭੁੱਲ ਨਹੀਂ ਸਕਦੇ ਪੰਜਾਬੀ। ਅਤੇ ਹਿੰਦੀ ਤਾਂ ਚਲੋ ਕੋਈ ਗੱਲ ਨਹੀਂ, ਹੌਲੀ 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 ਇੱਕ ਵਲੋਗ ਹਿੰਦੀ 'ਚ ਬਣਾ ਦਿਆ ਕਰਾਂਗੇ। ਲੈ ਵੀ ਬਣਦਾ ਰੰਗ ਚਾਹ ਦਾ। ਹੁਣ ਉਬਾਲੇ ਇਹ ਜਿੰਨੀ ਚਾਹ ਕਹਿੰਦੇ ਕੜੂਗੀ, ਜਿਵੇਂ ਆਪਣਾ ਖੋਆ ਨਹੀਂ ਖੋਆ ਹੁੰਦਾ ਐ ਬਣ ਜਾਂਦੀ ਖੋਏ ਵਰਗੀ ਚਾਹ। ਹੁਣ ਤੁਹਾਨੂੰ ਮੈਂ ਪਿਆ ਤਾਂ ਸਕਦਾ ਨਹੀਂ ਚਾਹ, ਦਿਖਾ ਸਕਦਾ ਰੰਗ ਜ਼ਰੂਰ। ਅਤੇ ਫਿਰ ਜਦੋਂ ਪੀਣ ਲੱਗੇ ਚਾਹ ਨਾ, ਉਦੋਂ ਘੁੱਟ ਚਾਹ ਦੀ ਭਰੀ ਬਜ਼ੁਰਗ ਦੱਸਣਗੇ, ਮੂੰਹੋਂ ਬੋਲਣਗੇ ਵੀ ਕਿਵੇਂ ਚਾਹ ਬਣੀ ਆ। ਠੀਕ ਆ ਜੀ, ਫਿਰ ਤੁਹਾਨੂੰ ਮੈਂ ਵੀਡੀਓ ਥੋੜ੍ਹੀ ਜਿਹੀ ਰੋਕਦਾ, ਫਿਰ ਬਣਾਊਂਗਾ। ਅੱਗੇ ਯਾਰ ਮੇਰੇ ਤੋਂ ਗਲਤੀ ਹੋ ਗਈ, ਵੀਡੀਓ ਦੇ ਚੱਕਰ ਦੇ ਵਿੱਚ ਨਾ ਮੈਂ ਗੁੜ ਪਾਉਣਾ ਭੁੱਲ ਗਿਆ। ਹੁਣ ਮੈਨੂੰ ਪਾਉਣੀ ਪੈਣੀ ਇਕੱਲੀ ਖੰਡ। ਬਜ਼ੁਰਗਾਂ ਨੂੰ ਕਹਿਣਾ ਪੈਣਾ ਵੀ ਇਹ ਚਾਹ ਗੁੜ ਦੀ ਹੈ, ਉਹ ਗੁੜ ਦੀ ਪਸੰਦ ਕਰਦੇ ਆ ਚਾਹ। ਚਲੋ ਫੇਰ ਜੋ ਬਣਾਈ ਉਹਨਾਂ ਨੂੰ ਇਕੱਲੇ ਗੁੜ ਦੀ ਬਣਾ ਦਿਆਂਗੇ। ਹੁਣ ਫਿਰ ਦੁੱਧ ਪਾ ਬੈਠਾ ਮੈਂ, ਹੁਣ ਤਾਂ ਗੁੜ ਉਹ ਗੱਲ ਨਹੀਂ ਬਣਨੀ, ਖੰਡ ਹੀ ਪਾਉਣੀ ਪੈਣੀ ਆ। ਲੈ ਵੀ ਚਾਹ ਮਾਰਦੀ ਆ ਹਾਕਾਂ, ਕਹਿੰਦੀ ਆ ਕਰਾਂ ਦੀ ਮੈਨੂੰ ਪਾਉਣਾ ਤੇ ਗਲਾਸਾਂ 'ਚ ਪਾ ਕੇ ਪੀ। ਦੇਖੋ ਜੀ ਬਣਦੀ ਗੱਲ। ਲੈ ਵੀ ਚਾਹ ਆਪਣੀ ਬਣ ਗਈ ਐ, ਰੰਗ ਦੇਖੋ ਚਾਹ ਦਾ। ਹੂੰ ਅੱਗ ਵੀ ਇੱਕ ਕੱਪ ਚਾਹ ਦਾ ਆਪਾਂ ਰੱਖ ਲਿਆ। ਕਈ ਵਾਰੀ ਚਾਹ ਪੀਂਦਿਆਂ ਤੋਂ ਕੋਈ ਆ ਜਾਂਦਾ, ਫਿਰ ਬੇਸ਼ਰਮੀ ਜਿਹੀ ਆਉਂਦੀ ਜੇ ਨਾ ਚਾਹ ਬਣੀ ਹੋਵੇ, ਫਿਰ ਅਗਲਾ ਪੀਂਦੇ ਹੀ। ਪਿੰਡਾਂ 'ਚ ਤਾਂ ਬਈ ਸਾਡੇ ਪੀਂਦੇ ਹੀ ਆ ਚਾਹ, ਭਾਵੇਂ ਦਸ ਵਾਰੀ ਘਰੇ ਪੀਤੀ ਹੋਵੇ, ਜੇ ਅਗਲੇ ਘਰੇ ਜਾ ਕੇ ਕੋਈ ਚਾਹ ਪੀਂਦਾ ਹੋਵੇ ਨਾ, ਫਿਰ ਚਿੱਤ ਕਰਿਆ ਆਉਂਦਾ ਚਾਹ ਪੀਣ ਨੂੰ। ਥੋੜ੍ਹੀ ਜਿਹੀ ਚਾਹ ਹੋਰ ਪਾ ਦਈਏ, ਬਜ਼ੁਰਗ ਚਾਹ ਵੱਧ ਪੀਂਦੇ ਆ। ਬਾਟੀਆਂ ਤਾਂ ਹੁਣ ਬੰਦ ਹੋ ਗਈਆਂ, ਖੈਰ ਸਾਡੇ ਪਿੰਡ ਤਾਂ ਹੋ ਗਈਆਂ। ਆਪਣੀ ਚਾਹ ਆਪਾਂ ਪੀਵਾਂਗੇ ਠਹਿਰ ਕੇ, ਢੱਕ ਕੇ ਰੱਖ ਦਿੰਦੇ ਹਾਂ। ਸਫਾਈ ਵੀ ਜ਼ਰੂਰੀ ਆ, ਨਾਲ ਦੀ ਨਾਲ ਸਾਫ਼ ਕਰਾਂਗੇ ਕਿਉਂਕਿ ਮੱਖੀਆਂ ਆ ਜਾਂਦੀਆਂ ਯਾਰ, ਉਹੀ ਮੱਖੀਆਂ ਮੁੜ ਕੇ ਕੰਮ ਖਰਾਬ ਕਰਦੀਆਂ, ਆਪਣੇ ਖਾਣੇ ਖੂਣੇ 'ਚ ਬਹਿੰਦੀਆਂ। ਲੈ ਵੀ ਆ ਗਈ ਚਾਹ, ਤੇ ਦੇਖ ਕੇ ਤਾਏ ਹੋਣਾਂ ਨੂੰ ਬਜ਼ੁਰਗਾਂ ਨੂੰ ਚੜ੍ਹ ਗਿਆ ਚਾਅ। ਹੁਣ ਪੀ ਕੇ ਦੱਸਿਓ ਵੀ ਚਾਹ ਬਣੀ ਕਿਵੇਂ ਆ। ਹੈਗੀ ਤੱਤੀ ਹੈ ਜੀ ਹਜੇ। ਲੈ ਕੇ ਆਵਾਂ ਕੋਈ ਚੀਜ਼ ਰੱਖਣ ਨੂੰ? ਰੰਗ ਤਾਂ ਚਾਹ ਦਾ ਐਂ ਜਿਵੇਂ ਬੋਰ ਚੋਂ ਨਹੀਂ ਕਰਦੇ ਹੁੰਦੇ ਪਹਿਲਾਂ ਪਾਣੀ ਨਿਕਲਦਾ ਹੁੰਦਾ, ਰੰਗ ਪੂਰਾ ਕੱਬਾ।
ਮੈਂ ਤਾਂ ਨੀਲੀ ਚਾਹ
ਨਹੀਂ, ਨੀਂਦ ਨਹੀਂ ਆਉਂਦੀ ਤੁਹਾਨੂੰ? ਅੱਖ ਨਹੀਂ ਝਪਕਦੀ ਐ, ਅੱਖਾਂ ਖੜ ਜਾਣਗੀਆਂ।
ਰੇਤਾ ਆਉਂਦਾ ਹੁੰਦਾ ਨਾ ਫਿਰ ਪਹਿਲਾਂ।
ਵਧੀਆ ਨੀਂਦ ਨਹੀਂ ਆਉਂਦੀ ਸਮਾਂ।